ਮੈਂ ਜਦੋਂ ਜਦ ਗੁਰਦੁਆਰਾ ਸਾਹਿਬ ਆਣਾ ਚੱਲੂ ਆਇਆ ਮੈਂ ਜੋ ਉਮੀਦਾਂ ਰੱਖੀਆਂ ਸੀ ਕਿ ਮੈਨੂੰ ਬਾਬਾ ਜੀ ਨੇ ਉਸ ਤੋਂ ਵੱਧ ਦਿੱਤਾ ਵੈ ਮੈਂ ਤੇ ਮੇਰੇ ਬੱਚੇ ਗੁਰੂ ਦੇ ਲੜ ਲੱਗੇ ਆ ਸਾਨੂੰ ਬੱਬਾ ਦੀਪ ਸਿੰਘ ਜੀ ਤੇ ਪੂਰਾ ਭਰੋਸਾ ਹੈ ਉਹ ਸਾਨੂੰ ਉਮੀਦਾਂ ਤੋਂ ਵੱਧ ਸੰਗਤਾਂ ਨੂੰ ਦਿੰਦੇ ਨੇ ਪਰਮਾਤਮਾ ਦੇ ਲੜ ਲੱਗਣ ਨਾਲ ਸਾਡੇ ਮਨੋਂ ਬੇਦਭਾਵ ਖਤਮ ਹੋ ਜਾਂਦੀ ਹੈ ਅਸੀਂ ਗੁਰੂ ਦੇ ਲੜਨ ਲੱਗੇ ਗੁਰੂ ਦੀ ਸਿੱਖਿਆ ਤੇ ਚੱਲ ਰਹੇ ਹਾਂ ਜਿੱਦਾਂ ਸਾਨੂੰ ਗੁਰੂਆਂ ਨੇ ਕਿਹਾ ਕਿ ਕਿਸੇ ਦਾ ਮਾਰਾ ਨਹੀਂ ਕਰਨਾ ਕੁਝ ਨਹੀਂ ਕਰਨਾ ਪਰਮਾਤਮਾ ਸਭ ਸਰਬੋਦਾ ਭਲਾ ਕਰਨਗੇ ਮੰਗਣ ਦੀ ਲੋੜ ਹੀ ਨਹੀਂ ਪਰਮਾਤਮਾ ਕੋਲੋਂ ਮੰਗਣ ਦੀ ਲੋੜ ਨਹੀਂ ਬਾਬਾ ਜੀ ਆਪ ਦੇ ਦਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸਿਰੂ ਵਾਹਿਗੁਰੂ ਜੀ ਕੀ ਫਤਿਹ ਅਸੀਂ ਗੁਰੂ ਜੀ ਤਾਂ ਅੰਤਨ ਬਾਬਾ ਦੇਵ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹਾਂ ਜੀ ਕਿਹੋ ਜਿਹਾ ਲੱਗ ਰਿਹਾ ਕਿੰਨਾ ਕ ਆਨੰਦ ਰਹੀ ਹੈ ਮੈਂ ਜਦੋਂ ਦਾ ਗੁਰਦੁਆਰਾ ਸਾਹਿਬ ਆਣਾ ਚੱਲੂ ਹੋਇਆ ਹਾਂ ਮੈਂ ਜੋ ਉਮੀਦਾਂ ਰੱਖਿਆ ਸੀਗਾ ਮੈਨੂੰ ਬਾਬਾ ਜੀ ਨੇ ਉਸ ਤੋਂ ਵੱਧ ਦਿੱਤਾ ਵੈ ਇਸ ਕਰਕੇ ਮੈਂ ਮੈਂ ਤੇ ਮੇਰੇ ਬੱਚੇ ਗੁਰੂ ਦੇ ਲੜ ਲੱਗੇ ਆ ਸਾਨੂੰ ਬੱਬਾ ਦੀਪ ਸਿੰਘ ਜੀ ਤੇ ਪੂਰਾ ਭਰੋਸਾ ਵੈ ਉਹ ਸਾਨੂੰ ਉਮੀਦਾਂ ਤੋਂ ਵੱਧ ਸੰਗਤਾਂ ਨੂੰ ਦਿੰਦੇ ਨੇ ਹਾਂ ਕਹਿੰਦੇ ਆ ਜਦੋਂ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਉਂਨੇ ਆਂ ਜਾਂ ਗੁਰੂ ਘਰ ਨਾਲ ਜੁੜਦੇ ਆਂ ਨਾ ਤਾਂ ਜੀਵਨ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਸੁੱਖ ਆਣਾ ਸ਼ੁਰੂ ਹੋ ਜਾਂਦਾ ਹਾਂਜੀ ਬਿਲਕੁਲ ਸਹੀ ਗੱਲ ਹੈ ਜੀ ਪਰਮਾਤਮਾ ਦੇ ਲੜ ਲੱਗਣ ਨਾਲ ਸਾਡੇ ਮਨੋਂ ਬੇਦਭਾਵ ਖਤਮ ਹੋ ਜਾਂਦੀ ਹੈ ਅਸੀਂ ਗੁਰੂ ਦੇ ਲੜ ਲੱਗੇ ਗੁਰੂ ਦੀ ਸਿੱਖਿਆ ਤੇ ਚੱਲ ਰਹੇ ਹਾਂ ਜਿੱਦਾਂ ਸਾਨੂੰ ਗੁਰੂਆਂ ਨੇ ਕਿਹਾ ਕਿ ਕਿਸੇ ਦਾ ਮਾਰਾ ਨਹੀਂ ਕਰਨਾ ਕੁਝ ਨਹੀਂ ਕਰਨਾ ਪਰਮਾਤਮਾ ਸਭ ਸਰਬੋਦਾ ਭਲਾ ਕਰਨਗੇ ਹਾਂਜੀ ਕਹਿੰਦੇ ਜਦੋਂ ਇੱਥੇ ਸੰਗਤ ਕੁਝ ਵੀ ਆ ਕੇ ਮੰਗਦੀ ਹੈ ਬਾਬਾ ਦੀਪ ਸਿੰਘ ਜੀ ਤੋਂ ਤਾਂ ਪੂਰਾ ਜ਼ਰੂਰ ਹੁੰਦਾ ਹਾਂਜੀ ਵੀਰੇ ਤੁਸੀਂ ਕਦੇ ਕੁਝ ਮੰਗਿਆ ਵੀਰੇ ਬਿਨਾਂ ਮੰਗੇ ਬਾਬਾ ਜੀ ਨੇ ਦਿੱਤਾ ਮੰਗਣ ਦੀ ਲੋੜ ਹੀ ਨਹੀਂ ਪਰਮਾਤਮਾ ਕੋਲੋਂ ਮੰਗਣ ਦੀ ਲੋੜ ਨਹੀਂ ਬਾਬਾ ਜੀ ਆਪ ਦਿੰਦੇ ਨੇ ਬਿਲਕੁਲ ਕਹਿੰਦੇ ਜੇਕਰ ਕਿਸੇ ਦਾ ਘਰ ਨਹੀਂ ਹੈਗਾ ਵਾਹਿਗੁਰੂ ਕਰ ਦਿੰਦੇ ਨੇ ਜੇਕਰ ਕਿਸੇ ਦੇ ਪੁੱਤ ਨਹੀਂ ਹੈਗਾ ਜਾਂ ਔਲਾਦ ਨਹੀਂ ਹੈਗੀ ਘਰੇ ਤਾਂ ਔਲਾਦ ਵੀ ਦਿੰਦੇ ਨੇ ਜੇ ਉਦਾਂ ਕੋਈ ਟੈਨਸ਼ਨ ਹੈ ਤਾਂ ਟੈਨਸ਼ਨ ਵੀ ਦੂਰ ਕਰ ਦਿੰਦੇ ਨੇ ਹਾਂਜੀ ਸਭ ਹੁੰਦੀ ਹੈ ਜੀ ਇਹ ਆਪਣੇ ਅੱਖੀ ਮੈਂ ਦੇਖਿਆ ਹੋਇਆ ਸਭ ਹੁੰਦੀ ਹੈ ਫੇਰ ਵਾਕਿਆ ਸਾਂਝਾ ਕਰੋਗੇ ਸਾਡੇ ਨਾਲ ਜਦਾਂ ਵੀ ਜੋ ਤੁਸੀਂ ਹੈ ਵਾਹਿਗੁਰੂ ਜੀ ਇਹ ਤਾਂ ਨਹੀਂ ਮੈਂ ਸਾਂਝਾ ਕਰ ਸਕਦਾ ਠੀਕ ਹੈ ਠੀਕ ਹੈ ਵਾਹਿਗੁਰੂ ਜੀ ਦਾ ਖਾਲਸਾ ਸਿਰੂ ਵਾਹਿਗੁਰੂ ਜੀ ਕੀ ਫਤਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਗੁਰੂ ਜੀ ਤਾਂੰਤਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹਾਂ ਜੀ ਕਿਹੋ ਜਿਹਾ ਲੱਗ ਰਿਹਾ ਕਿੰਨਾ ਕਨੰਦਨ ਰਹੀ ਹੈ ਮੈਂ ਜਦੋਂ ਦਾ ਗੁਰਦੁਆਰਾ ਸਾਹਿਬ ਆਣਾ ਚੱਲੂ ਹੋਇਆ ਮੈਂ ਜੋ ਉਮੀਦਾਂ ਰੱਖੀਆਂ ਸੀ ਜਾਂ ਮੈਨੂੰ ਬਾਬਾ ਜੀ ਨੇ ਉਸ ਤੋਂ ਵੱਧ ਦਿੱਤਾ ਵੈ ਇਸ ਕਰਕੇ ਮੈਂ ਮੈਂ ਤੇ ਮੇਰੇ ਬੱਚੇ ਗੁਰੂ ਦੇ ਲੜ ਲੱਗੇ ਆ ਸਾਨੂੰ ਬਾਬਾ ਦੀਪ ਸਿੰਘ ਜੀ ਤੇ ਪੂਰਾ ਭਰੋਸਾ ਹੈ ਉਹ ਸਾਨੂੰ ਉਮੀਦਾਂ ਤੋਂ ਵੱਧ ਸੰਗਤਾਂ ਨੂੰ ਦਿੰਦੇ ਨੇ ਬਿਲਕੁਲ ਹਾਂ ਕਹਿੰਦੇ ਆ ਜਦੋਂ ਆਪਾਂ ਧੰਨ ਧੰਨ ਬਾਬਾ ਦੇਵ ਸਿੰਘ ਜੀ ਦੇ ਗੁਰਦੁਆਰੇ ਆਉਂਨੇ ਆ ਜਾਂ ਗੁਰੂ ਘਰ ਨਾਲ ਜੁੜਦੇ ਆ ਨਾ ਤਾਂ ਜੀਵਨ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਸੁੱਖ ਆਣਾ ਸ਼ੁਰੂ ਹੋ ਜਾਂਦਾ ਹਾਂਜੀ ਬਿਲਕੁਲ ਸਹੀ ਗੱਲ ਹੈ ਜੀ ਪਰਮਾਤਮਾ ਦੇ ਲੜ ਲੱਗਣ ਨਾਲ ਸਾਡੇ ਮਨੋਂ ਬੇਦਭਾਵ ਖਤਮ ਹੋ ਜਾਂਦੀ ਹੈ ਅਸੀਂ ਗੁਰੂ ਦੇ ਲੜ ਲੱਗੇ ਗੁਰੂ ਦੀ ਸਿੱਖਿਆ ਤੇ ਚੱਲ ਰਹੇ ਹਾਂ ਬਿਲਕੁਲ ਜਿੱਦਾਂ ਸਾਨੂੰ ਗੁਰੂਆਂ ਨੇ ਕਿਹਾ ਕਿ ਕਿਸੇ ਦਾ ਮਾਰਾ ਨਹੀਂ ਕਰਨਾ ਕੁਝ ਨਹੀਂ ਕਰਨਾ ਪਰਮਾਤਮਾ ਸਭ ਸਰਬੋਦਾ ਭਲਾ ਕਰਨਗੇ ਹਾਂਜੀ ਕਹਿੰਦੇ ਜਦੋਂ ਇੱਥੇ ਸੰਗਤ ਕੁਝ ਵੀ ਅੱਗੇ ਮੰਗਦੀ ਹੈ ਬਾਬਾ ਦੀਪ ਸਿੰਘ ਜੀ ਤੋਂ ਤਾਂ ਪੂਰਾ ਜ਼ਰੂਰ ਹੁੰਦਾ ਹਾਂਜੀ ਵੀਰੇ ਤੁਸੀਂ ਕਦੇ ਕੁਝ ਮੰਗਿਆ ਵੀਰੇ ਬਿਨਾਂ ਮੰਗੇ ਬਾਬਾ ਜੀ ਨੇ ਦੇ ਦਿੱਤਾ ਮੰਗਣ ਦੀ ਲੋੜ ਹੀ ਨਹੀਂ ਪਰਮਾਤਮਾ ਕੋਲੋਂ ਮੰਗਣ ਦੀ ਲੋੜ ਨਹੀਂ ਬਾਬਾ ਜੀ ਆਪ ਦਿੰਦੇ ਨੇ ਬਿਲਕੁਲ ਕਹਿੰਦੇ ਜੇਕਰ ਕਿਸੇ ਦਾ ਘਰ ਨਹੀਂ ਹੈਗਾ ਵਾਹਿਗੁਰੂ ਘਰ ਦੇ ਦਿੰਦੇ ਨੇ ਜੇਕਰ ਕਿਸੇ ਦੇ ਪੁੱਤ ਨਹੀਂ ਹੈਗਾ ਜਾਂ ਔਲਾਦ ਨਹੀਂ ਹੈਗੀ ਕਰੇ ਤਾਂ ਔਲਾਦ ਵੀ ਦਿੰਦੇ ਨੇ ਜੇ ਉਦਾਂ ਕੋਈ ਟੈਨਸ਼ਨ ਹੈ ਤਾਂ ਟੈਨਸ਼ਨ ਵੀ ਦੂਰ ਕਰ ਦਿੰਦੇ ਨੇ ਹਾਂਜੀ ਸਭ ਹੁੰਦੀ ਹੈ ਜੀ ਇਹ ਆਪਣੀ ਅੱਖੀਂ ਮੈਂ ਦੇਖਿਆ ਹੋਇਆ ਸਭ ਹੁੰਦੀ ਹੈ ਵੇ ਵਾਕਿਆ ਸਾਂਝਾ ਕਰੋਗੇ ਸਾਡੇ ਨਾਲ ਜਦਾਂ ਵੀ ਜੋ ਤੁਸੀਂ ਹੈ ਵਾਹਿਗੁਰੂ ਜੀ ਇਹ ਤਾਂ ਨਹੀਂ ਮੈਂ ਸਾਂਝਾ ਕਰ ਸਕਦਾ ਠੀਕ ਹੈ ਠੀਕ ਹੈ ਵਾਹਿਗੁਰੂ ਜੀ ਦਾ ਖਾਲਸਾ ਸ਼ਿਰੂ ਵਾਹਿਗੁਰੂ ਜੀ ਕੀ ਫਤਿਹ